ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨੂੰ ਸਮਰਪਿਤ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਤਾਂ ਜੋ ਸਾਡੀ ਆਉਣ ਵਾਲੀ ਪਨੀਰੀ ਜਿਹੜੀ ਹੈ ਉਹ ਗੁਰੂ ਇਤਿਹਾਸ ਦੇ ਨਾਲ ਜੁੜ ਸਕੇ।
ਕਿੰਨੇ ਸਾਲ ਤੋਂ ਕਿੰਨੇ ਸਾਲ ਦੇ ਬੱਚੇ ਲੱਗੇ?
ਇਹ ਵੀਰ ਜੀ, ਇੱਕ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੇ ਬੱਚੇ ਇਹਦੇ ਵਿੱਚ ਭਾਗ ਲੈ ਸਕਦੇ ਆ।
ਇਹਦੇ ਵਿੱਚ ਕਿਹੜੇ ਕਿਹੜੇ ਪ੍ਰਸ਼ਨ ਉੱਤਰ ਹੈਗੇ?
ਇਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਦੇ ਨਾਲ ਸੰਬੰਧਿਤ, ਭਾਈ ਮਤੀ ਦਾਸ, ਭਾਈ ਸਤੀ ਦਾਸ ਦੀ ਸ਼ਹੀਦੀ ਦੇ ਨਾਲ ਸੰਬੰਧਿਤ ਜਿਹੜੀ ਹੈ ਕੁਇਜ਼ ਮੁਕਾਬਲਾ ਰੱਖਿਆ ਗਿਆ, ਜਿਨ੍ਹਾਂ ਨੂੰ ਦੋ ਗਰੁੱਪ ਦੇ ਵਿੱਚ ਵੰਡਿਆ ਗਿਆ ਹੈ। ਤਿੰਨ ਸਾਲ ਤੋਂ ਲੈ ਕੇ ਬਾਰਾਂ ਸਾਲ ਤੱਕ ਦਾ ਜਿਹੜਾ ਹੈ ਉਹ ਏ ਗਰੁੱਪ ਹੈ, ਫਿਰ ਤੇਰਾਂ ਸਾਲ ਤੋਂ ਵੀਹ ਸਾਲ ਦਾ ਜਿਹੜਾ ਹੈ ਉਹ ਬੀ ਗਰੁੱਪ ਹੈ। ਹਾਂ, ਇਹਨਾਂ ਵਿਦਿਆਰਥੀਆਂ ਨੂੰ ਜਿਹੜਾ ਹੈ, ਜਿਹੜਾ ਪੂਰਾ ਅਟੈਂਪਟ ਕਰਦਾ, ਸਾਰਾ ਪੇਪਰ, ਪੂਰਾ ਕੁਇਜ਼ ਮੁਕਾਬਲਾ ਜਿਹੜਾ ਹੈ ਉਹ ਸੋਲਵ ਕਰਦਾ, ਉਸ ਨੂੰ ਮੈਡਲ ਤੇ ਸਰਟੀਫਿਕੇਟ ਦਿੱਤਾ ਜਾਂਦਾ ਹੈ। ਬਾਕੀ ਵਿਦਿਆਰਥੀਆਂ ਨੂੰ ਹਾਂਜੀ, ਸਰਟੀਫਿਕੇਟ ਮੌਕੇ ਤੇ ਹੀ ਦਿੱਤੇ ਜਾ ਨਹੀਂ, ਜਿਹੜਾ ਬੱਚਾ ਸਾਰਾ ਕਰ ਲੈਂਦਾ, ਮਤਲਬ ਫਸਟ ਹੈ, ਉਹਨੂੰ ਮੈਡਲ ਦਿੱਤਾ ਜਾਂਦਾ ਤੇ ਨਾਲ ਸਰਟੀਫਿਕੇਟ ਹੈ ਵੀਰ ਜੀ, ਤੇ ਜਿਹੜੇ ਵਿਦਿਆਰਥੀ ਘੱਟ ਕਰਦੇ ਆ ਉਹਨਾਂ ਨੂੰ ਕੰਸੋਲੇਸ਼ਨ ਪ੍ਰਾਈਜ਼ ਜਿਹੜੇ ਆ ਨਾਲ ਦਿੱਤੇ ਜਾ ਰਹੇ।
ਸਰਟੀਫਿਕੇਟ ਤੁਸੀਂ ਨਾਲ ਦੀ ਨਾਲ ਦੋਗੇ? ਫਸਟ, ਸੈਕਿੰਡ, ਥਰਡ ਤੇ ਵੀ ਹੈਗੇ ਜੀ? ਉਹਨਾਂ ਦੇ ਜਿਹੜੇ ਮਾਪੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਸੰਦੇਸ਼ ਜਾ- ਦੇਣਾ ਚਾਹੁੰਦੇ ਆ ਇਸ ਪ੍ਰਸ਼ਨੋੱਤਰੀ ਮੁਕਾਬਲੇ ਦੁਆਰਾ ਕਿ ਉਹ ਬੱਚ- ਸਾਡੀ ਜਿਹੜੀ ਪਨੀਰੀ ਹੈ, ਛੋਟੇ ਬੱਚੇ ਜਿਹੜੇ ਗੁਰੂ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹੈ, ਉਹ ਗੁਰੂ ਇਤਿਹਾਸ ਦੇ ਨਾਲ ਜੁੜਨ, ਤਾਂ ਜੋ ਉਹਨਾਂ ਨੂੰ ਆਪਣੇ ਗੁਰੂ ਸਾਹਿਬਾਨ ਦੀ ਸ਼ਹੀਦੀ ਔਰ ਸ਼ਹੀਦ ਸਿੰਘਾਂ ਦੇ ਬਾਰੇ ਜਿਹੜਾ ਹੈ ਉਹ ਜਾਣਕਾਰੀ ਜਿਹੜੀ ਹੈ ਉਹਨਾਂ ਨੂੰ ਮਿਲ ਸਕੇ। ਸਤਿ ਸ੍ਰੀ ਅਕਾਲ। ਸਰਟੀਫਿਕੇਟ ਉੱਧਰ ਕਰ।
ਵੀਰ ਜੀ, ਥੋੜਾ ਸਾ ਬੇਟਾ ਬੇਟਾ।
ਗੁਰਨਾਜ਼ ਕੌਰ।
ਕਿਹੜੀ ਕਲਾਸ ਪੜ੍ਹਦੇ ਹੋ?
ਚੌਥੀ।
ਕੀ ਪ੍ਰਸ਼ਨ ਉੱਤਰ ਕੀਤੇ ਸੀ ਅੱਜ?
ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ।
ਕੀ ਸੀਗਾ ਪ੍ਰਸ਼ਨ ਪੇਪਰ 'ਚ?
ਪੇਪਰ 'ਚ ਪ੍ਰਸ਼ਨ ਸੀਗੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ, ਜਿਵੇਂ ਪੇਪਰ 'ਚ ਜਿਵੇਂ ਅਸੀਂ ਸ਼- ਗੁਰੂ ਤੇਗ ਬਹਾਦਰ ਜੀ ਦੀ ਅ, ਜਨਮ ਲਿਖਿਆ, ਕਿੱਥੇ ਹੋਇਆ ਸੀਗਾ, ਤੇ ਉਹਨਾਂ ਦੀ ਸ਼ਹੀਦੀ ਲਿਖੀ ਆ ਤੇ ਹੋਰ ਵੀ ਬਹੁਤ ਕੁਝ, ਜਿਵੇਂ ਅ, ਉਹਨਾਂ ਨੂੰ ਕਿੰਨੇ ਨੇ- ਕਿੰਨੇ ਸ਼ਹੀਦ ਕੀਤਾ ਸੀਗਾ। ਹਾਂਜੀ।
ਮੈਂ ਮੈਡਲ ਮਿਲਿਆ।
ਕੀ ਨਾਮ?
ਗੁਰਨੀਤ ਕੌਰ, ਬਾਰਾਂ ਇਅਰ, ਅੱਠ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ, ਉਹਨਾਂ ਦੇ ਜਨਮ, ਉਹ ਉਹਨਾਂ ਦੇ ਨਾਲ ਕਿਹੜੇ ਸ਼ੀ- ਸਿੰਘ ਸ਼ਹੀਦ ਹੋਏ ਤੇ ਉਹਨਾਂ ਦੇ ਉਹ ਕਿ- ਉਹਨਾਂ ਦਾ ਕਿੱਥੇ ਜਨਮ ਹੋਇਆ ਤੇ ਉਹਨਾਂ ਦੀ ਸ਼ਹੀਦੀ ਕਿੱਥੇ ਹੋਈ।
ਪੇਪਰ 'ਚ
ਟੋਟਲ ਦਸ ਬਾਰਾਂ ਦਸ ਸੀਗੇ ਸਾਰਿਆਂ ਦੇ।
ਤੁਹਾਨੂੰ ਕੀ ਮਿਲਿਆ?
ਮੈਡਲ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿ ਇੱਧਰ ਆਓ ਸਾਰੇ, ਕਿ ਬਹੁਤ ਅੱਛਾ ਹੈ, ਤੁਹਾਨੂੰ ਸਿੱਖਣ ਨੂੰ ਮਿਲੇਗਾ ਕੁਝ।
ਸਿਮਰਜੋਤ ਸਿੰਘ।
ਕਿੰਨੀ ਵਿੱਚ ਪੜ੍ਹਦੇ ਹੋ?
ਪੰਜਵੀਂ ਕਲਾਸ।
ਕਿੰਨੇ ਸਾਲ ਦੇ?
ਦਸ ਸਾਲ। ਅਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਹੈ ਇਸ। ਅਹ ਪ੍ਰਸ਼ਨ ਉੱਤਰ ਸੀ।
ਕੀ ਪ੍ਰਸ਼ਨ ਉੱਤਰ ਕੀ ਆਇਆ ਸੀ ਤੁਹਾਨੂੰ?
ਮਤਲਬ ਗੁਰੂ ਤੇਗ ਬਹਾਦਰ ਸਾਹਿਬ ਜੀ ਪਿਤਾ ਦਾ ਨਾਮ, ਮਾਤਾ ਦਾ ਨਾਮ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹੜੇ ਧਰਮ ਵਾਸਤੇ ਸ਼ਹੀਦੀ ਦਿੱਤੀ, ਹਿੰਦੂ ਧਰਮ ਵਾਸਤੇ, ਅਤੇ ਅਹ, ਉਨ- ਉਹਨਾਂ ਦੇ ਨਾਲ ਕਿੰਨੇ ਸਿੱਖ ਗਏ ਸੀ? ਤਿੰਨ। ਉਹਨਾਂ ਦੇ ਨਾਮ ਵੀ ਦੱਸੋ।
ਜਿਹੜੇ ਤੁਹਾਡੇ ਨਾਲ ਕਲਾਸ ਪੜ੍ਹਦੇ ਆ, ਉਹਨਾਂ ਨੂੰ ਬੱਚਿਆਂ ਨੂੰ ਤੁਸੀਂ ਕੀ ਕਹੋਗੇ?
ਕਿ ਸਿੱਖ ਇਤਿਹਾਸ ਨਾਲ ਜੁੜੋ।